ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਗੇ ਸਾਖੀ ਇਕੰਜਵੀਂ ਚੱਲੀ। ਗੁਰੂ ਜੀ ਪਾਸ ਸਿੱਖਾਂ ਅਰਜ਼ ਕਰੀ, ਹੇ ਕਰੁਣਾ ਨਿਧਾਨ, ਬ੍ਰਾਹਮਣ ਕਹਿੰਦੇ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਸ਼ੂਦਰਾਂ ਦੀ ਬਾਣੀ ਹੈ। ਬਚਨ ਹੁਆ, ਊਆ ਤੇ ਉੱਤਮ ਗਨਉ ਚੰਡਾਲਾ, ਨਾਨਕ ਜੈ ਮੈ ਬਸੇ ਗੋਪਾਲਾ। ਹੇ ਸਿੱਖੋ, ਕਲਯੁਗ ਦੇ ਬੀਜ ਸ਼ੂਦਰਾਂ ਥੀਂ ਮਲੀਨ ਹੈ। ਇਹਨਾਂ ਦਾ ਆਹਾਰ ਹੀ ਹੁੱਕਾ ਜੋ ਸਰਬ ਦੀ ਜੂਠ ਹੈ। ਇਸ ਕਰਕੇ ਇਹਨਾਂ ਦੀ ਬੁੱਧ ਮਲੀਨ ਹੈ। ਸੀਸ ਮੁਨਾਉਂਦੇ ਹੈ ਔਰ ਤੁਰਕਾਂ ਦਾ ਤਰੀਕਾ ਵਰਤਦੇ ਹੈ। ਦਿਸਣੋਂ ਹਿੰਦੂ ਹੈ, ਲੱਖਣ ਹਿੰਦੂਆਂ ਦਾ ਕੋਈ ਨਹੀਂ। ਹੇ ਸਿੱਖੋ, ਬ੍ਰਾਹਮਣ ਝੂਠੇ ਤੇ ਪਖੰਡੀ ਹੈ, ਖਾਲਸਾ ਨਿਹਕਲੰਕ ਹੈ ਤੇ ਪਰਮੇਸ਼ਵਰ ਦੇ ਹੁਕਮ ਨੂੰ ਨਹੀਂ ਮੋੜਦਾ। ਬ੍ਰਾਹਮਣ ਖੱਤਰੀ ਹੁਕਮ ਨੂੰ ਮੋੜਦੇ ਹੈ, ਆਪਣੇ ਸਿਰ ਮੂੰਹ ਮੁਨਵਾਉਂਦੇ ਹੈ। ਪਰਮੇਸ਼ਵਰ ਨੇ ਜਟਾ ਜੂਟ ਪੈਦਾ ਕੀਆ ਹੈ, ਉਹ ਸਿਰ ਮੂੰਹ ਮੁੰਨ ਨਹੀਂ ਸੀ ਸਕਦਾ। ਜੋ ਮੋਨਾ ਹੋਵੇ ਤੇ ਤਮਾਲ ਪੱਤਰ ਪੀਣੇ ਵਾਲਾ ਹੋਵੇ, ਉਸ ਨੂੰ ਦਾਨ ਦੇਣਾ ਧਰਮ ਨਹੀਂ। ਜੇਕਰ ਖਾਲਸਾ ਜੀ ਉਸ ਨੂੰ ਤੁਹਾਡੇ ਨਾਲ ਵਰਤਣ ਦੀ ਲੋੜ ਹੋਵੇ ਤਾਂ ਤੁਸੀਂ ਅਚਾਰਜ ਨੂੰ ਅੰਮ੍ਰਿਤ ਛਕਾਉਣਾ ਸ਼ੁੱਧ ਕਰ ਲਵੋ। ਗੁਰੂ ਉੱਪਰ ਭਰੋਸਾ ਰੱਖੋ, ਜੋ ਦਾਨ ਦੇਵੋਗੇ ਦੂਣਾ ਹੋ ਕੇ ਮਿਲੇਗਾ, ਸੱਤ ਕਰਕੇ ਮੰਨਣਾ। ਜੋ ਪ੍ਰਾਣੀ ਬਿਨਾਂ ਨਮਿਤ ਅਚਾਰਜ ਕੋ ਦਾਨ ਦੇਣਗੇ, ਉਹ ਦਾਨ ਨਿਹਫਲ ਜਾਏਗਾ ਔਰ ਕਈ ਜੂਨ ਪਾਈ ਕੇ ਖਾਣਾ ਮਿਲੇਗਾ। ਬਚਨ ਹੁਆ, ਲੈਣਾ ਦੇਣਾ ਖਾਲਸੇ ਔਰ ਬਾਤ ਸਭ ਝੂਠ। ਸਿੱਖਾਂ ਪੁੱਛਿਆ, ਗੁਰੂ ਜੀ ਪ੍ਰਾਣੀ ਦੇ ਨਮਿਤ ਦੀਵਾ ਬਾਲਦੇ ਹੈ, ਅਸੀਂ ਵੀ ਬਾਲੀਏ? ਤਾਂ ਬਚਨ ਹੁਆ, ਹੇ ਸਿੱਖੋ, ਤੁਸੀਂ ਰਾਤ ਕੇ ਸਮੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਸ ਦੀਵਾ ਬਾਲੋ। ਜੇਕਰ ਇਹ ਵੀ ਨਾ ਕਰੋ, ਜਿਸ ਜਗ੍ਹਾ ਬਹੁਤ ਹਨੇਰਾ ਹੋਵੇ ਔਰ ਰਾਹਦਾਰੀ ਹੋਵੇ, ਉੱਥੇ ਦੀਵਾ ਬਾਲੋ। ਜਿਸ ਪ੍ਰਾਣੀ ਦੇ ਨਮਿਤ ਬਾਲੋਗੇ, ਦੂਣਾ ਫਲ ਮਿਲੇਗਾ। ਟੋਏ ਦਾ ਦੀਵਾ ਬਾਲਣਾ ਨਿਸਫਲ ਹੈ ਔਰ ਜਿਹੜੇ ਪ੍ਰਾਣੀ ਦੇ ਮਗਰੋਂ ਸਿਰ ਮੁਨਾਉਂਦੇ ਹੈ, ਉਹ ਬੜਾ ਪਾਪ ਕਰਦੇ ਹੈ ਔਰ ਕੰਡੈਰੀ ਦੀ ਜੂਨ ਕੋ ਪਾਉਂਦੇ ਹੈ। ਜਿਹੜਾ ਸਿੰਘ ਰਹਿਤ ਕਾ ਉਪਦੇਸ਼ ਕਰੇਗਾ, ਉਸ ਨੂੰ ਤੁਸਾਂ ਮੇਰਾ ਰੂਪ ਜਾਣਨਾ। ਸ਼ਬਦ ਰਹਿਣੀ ਰਹੇ ਸੋਈ ਸਿੱਖ ਮੇਰਾ, ਵਹਿ ਠਾਕੁਰ ਮੈਂ ਉਸ ਕਾ ਚੇਰਾ। ਸਿੱਖਾਂ ਬਚਨ ਕੀਤਾ, ਮੰਜੀ ਪਰ ਮਰ ਜਾਏ ਤਾਂ ਉਸਦਾ ਕੀ ਉਪਾਏ ਕੀਤਾ ਲੋੜੀਏ ਜੀ। ਹੇ ਸਿੱਖੋ, ਪੰਜ ਪਾਠ ਜਪਜੀ ਸਾਹਿਬ ਜੀ ਦੇ ਕਰਕੇ ਸੰਸਕਾਰ ਕਰੋ, ਉਸਕੀ ਸ਼ੁੱਧ ਗਤੀ ਹੋਵੇਗੀ।
ਆਗੇ ਸਾਖੀ ਬਵੰਜਾ ਚੱਲੀ। ਸਤਿਗੁਰ ਕਰੁਣਾ ਨਿਧਾਨ ਦੀਨ ਦਿਆਲ ਸ਼੍ਰੀ ਸਤਿਗੁਰ ਗੁਰੂ ਗੋਬਿੰਦ ਸਿੰਘ ਜੀ ਦਸਵੇਂ ਪਾਤਸ਼ਾਹ ਜੀ ਦੇ ਹਜ਼ੂਰ ਦੀਵਾਨ ਕੇ ਬੀਚ ਸਿੱਖਾਂ ਹੱਥ ਜੋੜ ਬੇਨਤੀ ਕਰੀ, ਹੇ ਕਿਰਪਾ ਸਾਗਰ ਜੀ, ਅਸਾਂ ਤਾਈਂ ਸਮਝਾਵੋ ਕਿ ਅਕਾਲ ਮ੍ਰਿਤ ਕਿਸ ਨੂੰ ਆਖਦੇ ਹਨ। ਹੁਕਮ ਹੋਇਆ, ਹੇ ਸਿੱਖੋ, ਸੱਪ ਲੜੇ, ਪ੍ਰਾਣੀ ਡੁੱਬ ਮਰੇ, ਡੰਗਰ ਦੇ ਮਾਰੇ ਸੇ ਮਰੇ, ਅਗਨੀ ਸੇ ਜਲ ਕਰ ਮਰੇ, ਜ਼ਹਿਰ ਖਾਏ ਮਰੇ, ਫਾਹਾ ਲੈ ਮ੍ਰਿਤਕ ਹੋਏ, ਇਸਤਰੀ ਦੇ ਹੱਥੋਂ ਅੰਤ ਆਵੇ, ਮੰਜੀ ਤੇ ਮਰੇ, ਕੋਠੇ ਪਰ ਚੜ੍ਹਾਈ ਕਰੇ, ਬ੍ਰਿਛ ਪਰ ਪ੍ਰਾਣ ਛੱਡੇ, ਪਰ ਸੁੱਤਾ ਅਥਵਾ ਪੰਚਕਾਂ ਵਿਖੇ ਸਰੀਰ ਤਿਆਗੇ। ਬਚਨ ਹੋਇਆ, ਇਹਨਾਂ ਦੇ ਨਮਿੱਤ ਪੰਜ ਪਾਠ ਜਪਜੀ ਦੇ ਕਰਨੇ ਸੋ ਇਨ ਮ੍ਰਿਤਕ ਵਾਲਿਆਂ ਦਾ ਕਲਿਆਣ ਹੋਵੇਗਾ। ਸ਼੍ਰੀ ਵਾਹਿਗੁਰੂ ਜੀ ਦਾ ਜੈਕਾਰਾ ਬੋਲ ਕੇ ਸਸਕਾਰ ਕਰੋ। ਸਿੱਖ ਸਿੱਖਣੀ ਵੱਡੇ ਛੋਟੇ ਕੋ ਕੱਛ ਪਾ ਕੇ ਭਾਵੇਂ ਕਿਸੇ ਤਰ੍ਹਾਂ ਮਰੇ, ਜੋ ਫੁੱਲ ਦੀਵੇ ਦੀ ਮਰਿਆਦਾ ਪਿੱਛੇ ਕਹੀ ਹੈ, ਉਸੀ ਪ੍ਰਕਾਰ ਹੀ ਸਦਾ ਦੇ ਲਈ ਕਰਨੀ ਯੋਗ ਹੈ। ਸਿੱਖਾਂ ਪੁੱਛਿਆ, ਕੱਛ ਪਾ ਕੇ ਸਸਕਾਰ ਕਰਨਾ ਵੀ ਫਲ ਹੈ? ਹੁਕਮ ਹੋਇਆ, ਸਿੱਖੋ, ਪ੍ਰਾਣੀ ਕੋ ਜਮਦੂਤ ਫਿਰ ਨੰਗਿਆ ਨਹੀਂ ਕਰਦੇ ਤੇ ਚਿਖਾ ਵਿੱਚ ਕੜਾਹ ਪ੍ਰਸ਼ਾਦ ਪਾਉਣੇ ਸੇ ਔਰ ਆਰਤੀ ਸੋਹਿਲੇ ਕਾ ਪਾਠ ਕਰਨੇ ਕੇ ਕੜਾਹ ਪ੍ਰਸ਼ਾਦ ਵੰਡਣੇ ਸੇ ਪ੍ਰਾਣੀ ਨੂੰ ਭੁੱਖਿਆ ਨਹੀਂ ਰੱਖਦੇ, ਸਤਿਗੁਰ ਜੀ ਉਸਦੀ ਗਤੀ ਕਰਦੇ ਹਨ। ਸਿੱਖਾਂ ਪੁੱਛਿਆ, ਤਾਰੇ ਦਾ ਕੀ ਵਿਚਾਰ ਹੈ? ਕਿਰਪਾ ਕਰਕੇ ਸਾਡਾ ਭਰਮ ਨਿਵਰਤ ਕਰੋ ਜੀ। ਬਚਨ ਹੋਇਆ, ਤੁਸੀਂ ਸਤਨਾਮ ਸ੍ਰੀ ਵਾਹਿਗੁਰੂ ਜੀ ਦਾ ਜਾਪ ਸਿਮਰਨ ਕਰਕੇ ਕਾਰਜ ਕਰੋ, ਤੁਹਾਡੇ ਤਾਰਾ ਵਸ ਹੋਵੇ ਜਾਏਗਾ। ਉਹ ਗੁਰੂ ਕੇ ਘਰ ਦਾ ਸਿੱਖ ਹੈ, ਤੁਸੀਂ ਕਿਸੇ ਪਾਸੇ ਜਾਓ, ਸੁਖ ਪਾਓਗੇ। ਗੁਰੂ ਕੇ ਦਸ ਪਾਤਸ਼ਾਹ ਕੇ ਮੰਤਰ ਪੜ੍ਹੋ, ਅੰਮ੍ਰਿਤ ਛਕੋ, ਸਤਨਾਮ ਵਾਹਿਗੁਰੂ ਮੰਤਰ ਜਾਪ ਕਰਕੇ ਫਿਰ ਜਨੇਊ ਪਾਏ, ਗੁਰੂ ਤੋਂ ਬੇਮੁਖ ਹੋਏ ਜਾਵੇ, ਉਹਦੇ ਹੱਥ ਦੇ ਦਾਨ ਪੁੰਨ ਸਗਲੇ ਨਿਹਫਲ ਹੋਏ ਜਾਣਗੇ। ਸੰਗਤ ਪੁੱਛਿਆ, ਗੁਰੂ ਜੀ, ਦਿਸ਼ਾ ਜੋਗਨੀ, ਮਹੂਰਤ ਫਲ, ਜ਼ਮੀਨ ਸੁੱਤੀ ਜਾਗਦੀ ਕਾ ਵਿਚਾਰ ਕਿਰਪਾ ਕਰਕੇ ਦੱਸੋ ਜੀ। ਵਚਨ ਹੋਇਆ, ਹੁਕਮੈ ਅੰਦਰੇ ਸਭ ਕੋ ਬਾਹਰੇ ਹੁਕਮ ਨਾ ਕੋਏ, ਨਾਨਕ ਹੁਕਮੈ ਜੇ ਬੁਝੇ ਤ ਹਉਮੈ ਕੇ ਕਹੇ ਨਾ ਕੋਏ। ਭਾਈ ਸੰਤੋ ਭਗਤੋ ਸਿੰਘੋ ਪਿਆਰਿਓ, ਜਿਤਨੇ ਮਹੂਰਤ, ਦਿਸ਼ਾ ਜੋਗਨੀ, ਜ਼ਮੀਨ ਸੁੱਤੀ ਜਾਗਦੀ ਦੇ ਵਿਚਾਰ ਸ਼ੁਭ ਅਸ਼ੁਭ ਦਿਨ ਵਾਰ ਹਨ, ਸਭ ਗੁਰੂ ਨਾਨਕ ਸਾਹਿਬ ਜੀ ਦੇ ਹੁਕਮ ਵਿਖੇ ਵਰਤਦੇ ਹੈ।
ਤੁਸਾਂ ਜੋ ਕਾਰਜ ਸਿੱਧ ਕਰਨਾ ਹੋਵੇ, ਪ੍ਰਸ਼ਾਦ ਰੱਖ ਕੇ ਪ੍ਰੀਸ਼ਾ ਪਾ ਕੇ ਕਰੋ ਜਾਂ ਵਾਰ ਭਗਉਤੀ ਜੀ ਦੀ ਅਰਦਾਸ ਕਰਕੇ ਤੁਰੋ, ਤੁਹਾਡੇ ਸਗਰੇ ਕਾਰਜ ਰਾਸ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਬੁਲਾ ਕੇ ਸਤਨਾਮ ਸ੍ਰੀ ਵਾਹਿਗੁਰੂ ਜਪ ਕਰਕੇ ਜੋ ਕਾਰਜ ਹੋਵੇ ਕਰੋ, ਗੁਰੂ ਸਰਬ ਮਨੋਰਥ ਪੂਰਨ ਕਰਨਗੇ। ਤੁਸੀਂ ਸਾਰੇ ਮਨ ਦੇ ਭਰਮ ਤਿਆਗ ਦਿਓ। ਖਾਲਸਾ ਜੀ ਜ਼ਮੀਨ ਸੌਂਦੀ ਕਦੇ ਨਹੀਂ, ਜੇਕਰ ਸਵੇ ਤਾਂ ਬਿਰਛ ਆਦਿਕ ਅੰਨ ਆਦਿਕ ਸਰਬ ਸੁੱਕ ਜਾਣ। ਫਿਰ ਸੰਗਤ ਅਰਜ਼ ਕੀਤੀ, ਮਹਾਰਾਜ ਜੀ ਸਤਸੰਗ ਕਰਨਾ ਚਾਹੀਏ, ਅਸੀਂ ਸਿੱਖਾਂ ਤੋਂ ਕਥਾ ਸੁਣਦੇ ਹਾਂ ਤਾਂ ਬ੍ਰਾਹਮਣ ਕਹਿੰਦੇ ਹਨ, ਜੇ ਕੋਈ ਸ਼ੂਦਰ ਦੇ ਮੁੱਖ ਦੁਆਰ ਕਥਾ ਸੁਣੇਗਾ, ਉਸਦੇ ਕੰਨਾਂ ਵਿਖੇ ਜਮਰਾਜਾ ਸਿੱਕਾ ਟਾਲ ਪਾਵੇਗਾ। ਖੱਤਰੀ ਬ੍ਰਾਹਮਣ ਸੁੱਧੂ ਬੈਸ ਉਧਰੇ ਸਿਮਰੇ ਚੰਡਾਲ। ਹੇ ਸਿੱਖੋ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਇਸ਼ਟ ਧਰਮ ਵਿਖੇ ਸ਼੍ਰੇਸ਼ਟ ਹੈ। ਗੁਰੂ ਗ੍ਰੰਥ ਸਾਹਿਬ ਜੀ ਛੋੜ ਕੇ ਹੋਰ ਕਥਾ ਸੁਣਨਗੇ, ਉਹ ਉੱਲੂ ਕੀ ਜੂਨ ਵਿੱਚ ਪੈਣਗੇ। ਕਲਯੁਗ ਵਿੱਚ ਹੇ ਸਿੱਖੋ, ਵੈਸ਼ਾ ਸ਼ੂਦਰ ਵਿੱਚ ਭਗਤੀ ਹੋਵੇਗੀ ਔਰ ਬ੍ਰਾਹਮਣ ਸ਼ੂਦਰਾਂ ਦੇ ਜੂਠੇ ਭਾਂਡੇ ਮਾਂਜਣਗੇ। ਕਲਯੁਗ ਵਿਖੇ ਆਪਣੀ ਕਰਮ ਧਰਮ ਨੂੰ ਤਿਆਗ ਦੇਣਗੇ। ਕਲਯੁਗ ਇਹਨਾਂ ਦਾ ਤੇਜ ਪ੍ਰਤਾਪ ਘਟਾ ਦੇਵੇਗਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕਾ ਪ੍ਰਵਾਹ ਚੱਲੇਗਾ। ਇਹਨਾਂ ਦੀ ਕਲਿਆਣ ਤਾਂ ਗੁਰੂ ਜੀ ਅੰਤ ਨੂੰ ਕਰਨਗੇ। ਜੇ ਗੁਰੂ ਗ੍ਰੰਥ ਸਾਹਿਬ ਜੀ ਤੇ ਹੋਰ ਗੁਰੂ ਘਰ ਦੀਆਂ ਕਥਾ ਕੀਰਤਨ ਕਰਨਗੇ ਤਾਂ ਇਹਨਾਂ ਦਾ ਕਲਿਆਣ ਹੋਵੇਗਾ। ਭਰੋਸਾ ਗੁਰੂ ਜੀ ਪਰ ਰੱਖੋ, ਨਿਸ਼ਚਾ ਕਰੋ ਤਾਂ ਤੁਹਾਡੀ ਗਤੀ ਹੋਵੇਗੀ। ਅੱਗੇ ਸਾਖੀ ਤਰਵੰਜਾ ਚੱਲੀ। ਸ੍ਰੀ ਗੁਰੂ ਗਰੀਬ ਨਿਵਾਸ ਪਤਿਤ ਕਿਰਪਾਲੂ ਹਰਤਾ ਕਰਤਾ ਜੀ ਨੇ ਤਲਵੰਡੀ ਵਿਖੇ ਦੀਵਾਨ ਲਗਾਇਆ ਔਰ ਇਹ ਸ਼ਬਦ ਉਚਾਰਿਆ, ਜੋ ਦਿਸੈ ਸੋ ਸਗਲ ਵਿਨਾਸੈ, ਜਿਉ ਬਾਦਰ ਕੀ ਸ਼ਾਹੀ, ਜਨ ਨਾਨਕ ਜਗ ਜਾਣਿਓ ਮਿਥਿਆ ਰਹਿਓ ਰਾਮ ਸਰਨਾਈ। ਸਰਬਤ ਸੰਗਤਾਂ ਦੇ ਹਿਰਦੇ ਵਿਖੇ ਇਹ ਸ਼ਬਦ ਸੁਣ ਕੇ ਬੜਾ ਭਾਰੀ ਵੈਰਾਗ ਉਪਜਿਆ। ਪਰਮੇਸ਼ਵਰ ਜੀ ਕਾ ਸਿਮਰਨ ਕਰਨ ਲੱਗੇ। ਕਾਮ ਔਰ ਕ੍ਰੋਧ ਨੂੰ ਤਿਆਗ ਕੇ, ਦੁਨੀਆ ਦੇ ਵਿਹਾਰਾਂ ਨੂੰ ਛੱਡ ਕੇ ਕਿਸੇ ਕੋ ਸੰਸਾਰ ਦੇ ਵਿਹਾਰ ਦੀ ਸੁਧ ਨਾ ਰਹੀ। ਅੱਠ ਰੋਜ਼ ਖਾਣਾ ਪੀਣਾ ਬੰਦ ਹੋ ਗਿਆ। ਉੱਠ ਕੇ ਗੁਰੂ ਜੀ ਦੀ ਚਰਨੀ ਲੱਗੇ। ਗੁਰੂ ਜੀ ਆਗਿਆ ਦਿਓ, ਅਸੀਂ ਕੀ ਕਰੀਏ? ਤੀਰਥ ਕਰੀਏ, ਉੱਥੇ ਜਾਈਏ, ਸਾਨੂੰ ਦੱਸੋ ਜੀ।
ਬਚਨ ਹੁਆ, ਹੇ ਸਿੱਖੋ, ਮੁਕਤੀ ਦਾ ਕਾਰਨ ਮੁੱਖ ਚਾਰ ਤਖਤ ਹਨ, ਹੋਰ ਤੀਰਥ ਗੌਣ ਹਨ। ਤਾਂ ਸਿੱਖਾਂ ਅਰਦਾਸ ਕਰੀ, ਹੇ ਸੱਚੇ ਪਾਤਸ਼ਾਹ ਜੀ, ਕੌਣਸੇ ਚਾਰ ਮੁੱਖ ਤੀਰਥ ਹਨ, ਸੋ ਦੱਸੋ ਜੀ। ਤਾਂ ਬਚਨ ਹੋਇਆ, ਪਹਿਲਾ ਤੀਰਥ ਨਨਕਾਣਾ ਸਾਹਿਬ, ਦੂਸਰਾ ਤੀਰਥ ਸ੍ਰੀ ਅੰਮ੍ਰਿਤ ਸਾਹਿਬ, ਤੀਸਰਾ ਤੀਰਥ ਸ੍ਰੀ ਤਰਨਤਾਰਨ ਸਾਹਿਬ, ਚੌਥਾ ਤੀਰਥ ਸ੍ਰੀ ਬਾਉਲੀ ਸਾਹਿਬ। ਇਸ਼ਨਾਨ ਕਰਕੇ ਚੁਰਾਸੀ ਪਾਠ ਕਰੀਏ। ਹਰ ਪਾਠ, ਹਰ ਪੌੜੀ ਇੱਕ ਇੱਕ ਪਾਠ ਕਰਨਾ ਤੇ ਇਸ਼ਨਾਨ ਕਰਨਾ। ਇਸੀ ਤਰ੍ਹਾਂ ਕਰੇ, ਫਿਰ ਚੁਰਾਸੀ ਵਿਖੇ ਨਹੀਂ ਆਵੇਗਾ। ਜਿਤਨੇ ਗੁਰਦੁਆਰੇ ਹਨ, ਗੁਰੂ ਕੇ ਜੀਵਾਂ ਦੀ ਕਲਿਆਣ ਨੂੰ ਕਰਨਗੇ, ਮੁਕਤੀ ਕੋ ਪਾਉਣਗੇ ਔਰ ਗੁਰੂ ਮਹਾਰਾਜ ਸਹਾਇਤਾ ਕਰਨਗੇ ਲੋਕ ਪਰਲੋਕ ਵਿਖੇ। ਫਿਰ ਸ਼ਬਦ ਉਚਾਰਿਆ, ਬਹੁ ਤੀਰਥ ਭਵਿਆ ਤੇਤੋ ਲਵਿਆ। ਸਿੱਖਾਂ ਅਰਜ਼ ਕਰੀ, ਹੇ ਮਹਾਰਾਜ ਜੀ, ਅਸੀਂ ਕਥਾ ਵਾਰਤਾ ਸੁਣਨੀ ਚਾਹੁੰਦੇ ਹਾਂ। ਹੇ ਸਿੱਖੋ, ਕਥਾ ਗੁਰੂ ਕੀਆਂ ਸਰਵਣ ਕਰੋ ਔਰ ਕਰਾਵੋ, ਤੁਹਾਡੇ ਅੰਦਰ ਦੀ ਮੈਲ ਧੋਤੀ ਜਾਵੇਗੀ। ਫਿਰ ਸਿੱਖਾਂ ਅਰਜ਼ ਕਰੀ, ਹੇ ਤੁਹਾ ਹੇ ਗੁਰੂ ਜੀ, ਸੰਸਾਰ ਦਾ ਤੇ ਅਕਾਲ ਪੁਰਖ ਦਾ ਕੀ ਭੇਦ ਹੈ? ਬਚਨ ਹੁਆ, ਹੇ ਸਿੱਖੋ, ਉਤ ਪੋਤੀ ਰਵਿਆ ਰੂਪ ਰੰਗ, ਭਏ ਪ੍ਰਗਾਸ ਸਾਧ ਕੇ ਸੰਗ। ਇਕਸੈ ਜੋਤ ਦਾ ਪਸਾਰਾ ਹੈ, ਜਲ ਵਿਖੇ ਔਰ ਤਰੰਗ ਵਿਖੇ ਕੋਈ ਭੇਦ ਨਹੀਂ। ਸਗਲ ਬਨਸਪਤੀ ਮਹਿ ਬੈਸੰਤਰ, ਸਗਲ ਦੁੱਧ ਮੈ ਕੀਆ। ਤਾਂ ਫਿਰ ਗੁਰੂ ਜੀ ਬਚਨ ਕੀਤਾ, ਹਰਿ ਹਰੀਜਨ ਦੁਈ ਏਕ ਹੈ, ਬਿਵ ਵਿਚਾਰ ਕੁਛ ਨਾਹੀ। ਜਲ ਤੇ ਉਪਜ ਤਰੰਗ ਜਿਉ, ਜਲ ਹੀ ਵਿਖੇ ਸਮਾਹੀ। ਫਿਰ ਸਿੱਖਾਂ ਅਰਜ਼ ਕੀਤੀ, ਗੁਰੂ ਜੀ, ਸਰਗੁਣ ਵਿਖੇ ਔਰ ਅਰਗੁਣ ਵਿਖੇ ਕਿਆ ਭੇਦ ਹੈ? ਸਿੱਖੋ, ਜੋ ਪੰਜ ਭੂਤਕ ਦੇਹਾਂ ਹਨ, ਤੁਸੀਂ ਸਰਗੁਣ ਰੂਪ ਜਾਣੋ। ਸਰੀਰ ਕੇ ਵਿਨਾਸ਼ ਹੁਏ ਤੇ ਪਿੱਛੇ ਤੁਸੀਂ ਨਿਰਗੁਣ ਰੂਪ ਜਾਣੋ। ਨਿਰਗੁਣ ਔਰ ਸਰਗੁਣ ਸਰਬ ਵਿਖੇ ਵਿਆਪ ਰਿਹਾ ਹੈ। ਦੁੱਖ ਸੁੱਖ ਪ੍ਰਾਣਾਂ ਦਾ ਧਰਮ ਹੈ। ਸਾਰਾ ਖੇਲ ਸ੍ਰੀ ਅਕਾਲ ਪੁਰਖ ਜੀ ਕਾ। ਸਿੱਖੋ, ਤੁਸੀਂ ਪਰਮੇਸ਼ਵਰ ਦਾ ਭਜਨ ਕਰੋ, ਸੰਸਾਰ ਕੋ ਆਪਣਾ ਸਰੂਪ ਜਾਣੋ। ਤੁਸੀਂ ਲੀਲਾ ਮਾਤਰ ਨਿਰਬਾਹ ਕਰੋ। ਜੋ ਦ੍ਰਿਸ਼ਟਮਾਨ ਹੈ, ਉਸ ਨੂੰ ਤੁਸੀਂ ਸੁਪਨੇ ਕਾ ਖੇਲ ਸਮਝੋ। ਅਗਿਆਨ ਨਿੰਦਰਾ ਤੋਂ ਆਪ ਬਚੋ। ਸੰਸਾਰ ਦਾ ਮੇਲਾ ਪ੍ਰਾਣ ਥੋੜੀ ਹੈ। ਪ੍ਰਾਣਾਂ ਤੋਂ ਬਿਨਾਂ ਰਾਉ ਰੰਕ ਇੱਕ ਤੁਲ ਹੈ। ਭਰਮ ਨਾ ਕਰੋ।
ਤਾਂ ਸਿੱਖਾਂ ਪੁੱਛਿਆ, ਗੁਰੂ ਜੀ ਪ੍ਰਾਣ ਬਾਲਕਾਂ ਦੇ ਸਰੀਰ ਮਾਤਾ ਦੇ ਗਰਭ ਵਿਖੇ ਕਿਸੇ ਤਰ੍ਹਾਂ ਪ੍ਰਵੇਸ਼ ਕਰਦੇ ਹੈ? ਸਿੱਖੋ, ਜਿਹੜੀ ਪੌਣ ਪਿਤਾ ਕੇ ਅੰਦਰ ਬੀਰਜ ਬਣ ਕੇ ਨਿਕਲਦੀ ਹੈ, ਉਹ ਵੱਧ ਜਾਂਦੀ ਹੈ। ਸੰਗਤ ਅਰਜ਼ ਕਰੀ, ਗੁਰੂ ਜੀ ਸਾਧ ਭੇਖ ਤੁਸਾਂ ਜੈਸੀ ਮਰਿਆਦਾ ਨਹੀਂ ਦੱਸਦੇ ਔਰ ਸੰਸਾਰ ਕੋ ਉਪਦੇਸ਼ ਵੀ ਨਹੀਂ ਕਰਦੇ। ਜੋ ਬਿਹਾਰ ਕਿਰਿਆ ਕਰਮ ਕੇ ਹੈ, ਸੋ ਬ੍ਰਾਹਮਣਾਂ ਪਾਸੋਂ ਕਰਾਉਂਦੇ ਹੈ। ਸਿੱਖੋ, ਤੁਸੀਂ ਇਹਨਾਂ ਦੇ ਮਗਰ ਨਾ ਲੱਗੋ। ਜੋ ਸਰੀਰ ਪੁੰਨ ਖਾਣ ਵਾਲੇ ਹੈ, ਉਹਨਾਂ ਦੇ ਮਜ਼ਹਬ ਨਹੀਂ ਚੱਲਦੇ। ਤੁਸੀਂ ਸਰਬਤ ਮਜ਼ਹਬ ਦਾ ਤਿਆਗ ਕਰੋ ਔਰ ਕਿਰਤ ਕਰੋ। ਸਿੱਖ ਸਾਧ ਨਾਲ ਵੰਡ ਕੇ ਛਕੋ। ਇਹ ਮਰਿਆਦਾ ਤੁਹਾਨੂੰ ਕਰਨੀ ਲੋੜਦੀ ਹੈ। ਦੋਹਰਾ। ਸੁਰਾ ਸੋ ਪਹਿਚਾਨੀਏ ਜੂ ਲਰ ਦਿਨ ਕੇ ਹੇਤ, ਪੁਰਜਾ ਪੁਰਜਾ ਕਟ ਮਰੇ ਕਬੋ ਨ ਛਾਡੇ ਖੇਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।